ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਾਂ ਨੂੰ ਇੱਧਰ ਚੰਡੀਗੜ੍ਹ ਮੋਹਾਲੀ ਕੰਨੀ ਮੁੰਡਾ ਚਾਹੀਦਾ ਜੀ। ਆਪਣੇ ਕੋਲੇ ਗੁੱਡੀ ਆਈ ਹੈ, ਕੁੜੀ ਸੋਹਣੀ ਸੁਨੱਖੀ ਹੈ ਜੀ, ਚੌਵੀ ਪੱਚੀ ਕੁ ਸਾਲ ਦੀ ਹੈ ਤੇ ਜੱਟਾਂ ਦੀ ਗੁੱਡੀ ਹੈ ਜੀ, ਵਧੀਆ ਪੜ੍ਹੀ ਲਿਖੀ ਹੈ। ਤੇ ਜੇ ਕੋਈ ਮੋਹਾਲੀ ਏਰੀਏ ਦੇ ਵਿੱਚ, ਪਟਿਆਲੇ ਏਰੀਏ ਦੇ ਵਿੱਚ, ਉਹਦੇ ਨੇੜੇ ਤੇੜੇ ਮੋਹਾਲੀ, ਚੰਡੀਗੜ੍ਹ ਦੇ ਵਿੱਚ ਮੁੰਡਾ ਕਿਤੇ ਹੈਗਾ ਤਾਂ ਮੈਨੂੰ ਮੈਸੇਜਾਂ ਦੇ ਵਿੱਚ ਹੀ ਜਵਾਬ ਦਿਓ ਜੀ। Thank you. ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ। ਤੁਸੀਂ ਦੇਖਦੇ ਹੋਵੋਗੇ ਮੇਰੇ ਮੂੰਹ ਤੇ ਹਾਸੀ ਬਹੁਤ ਹੈ ਵੀ ਮੈਂ ਕੋਈ ਇਦਾਂ ਦੀ ਗੱਲ ਕਹਿਣ ਵਾਲੀ ਹੈ ਵੀ ਹਾਸੀ ਵਾਲੀ ਹੈ। ਆਪਣੇ ਕੋਲੇ ਮੁੰਡਾ ਆਇਆ ਜੀ ਅਮਰੀਕਾ ਦੇ ਵਿੱਚ, ਪੱਕਾ ਮੁੰਡਾ, ਬੋਦੀਆਂ ਵਾਲਾ ਹੈ। ਜੱਟਾਂ ਦੀ ਕੁੜੀਆਂ ਲਈ ਖੁਸ਼ਖਬਰੀ ਹੈ। ਬੋਦੀਆਂ ਵਾਲਾ ਮੁੰਡਾ। ਇੱਕ ਤਾਂ ਕੁੜੀ ਦੀ ਕਹਿੰਦਾ ਇੱਥੋਂ ਕੁ ਜੇ ਅੱਖ ਵੀ ਨਹੀਂ ਹੋਵੇ, ਉਰੋਂ ਕੁ ਜੇ, ਜਾਂ ਤਾਂ ਬੰਨਿਆ ਲਓ ਹੁਣ ਜਿਹਨੇ ਜਾਣਾ ਵੀ। ਇੱਕ ਆਹ ਖਾਨੀ ਆਹ ਥੱਲੜਾ ਬੁੱਲ ਵਿੰਨਿਆ ਹੋਵੇ ਕੁੜੀ ਦਾ ਵੀ। ਜੇ ਕੋਈ ਇਹੋ ਜਿਹੀ ਕੁੜੀ ਹੈਗੀ ਤਾਂ ਮੇਰੀ ਵੀਡੀਓ ਦੇਖ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਮੁੰਡਾ ਆਇਆ ਜੀ ਚੌਵੀ ਕੁ ਸਾਲਾਂ ਦਾ, ਜੱਟਾਂ ਦਾ ਮੁੰਡਾ, ਵਧੀਆ ਫੈਮਿਲੀ ਚੋਂ, ਭੈਣ ਵੀ ਆਸਟ੍ਰੇਲੀਆ ਤੇ ਆਪ ਵੀ ਆਸਟ੍ਰੇਲੀਆ ਹੀ ਜਾਣਾ ਚਾਹੁੰਦਾ। ਮੁੰਡਾ ਵਧੀਆ ਪੜ੍ਹਿਆ ਲਿਖਿਆ ਤੇ ਨੌ ਬੈਂਡ ਵੀ ਆਏ ਹੋਏ ਨੇ ਵੀਰੇ ਨੂੰ। ਤੇ ਤੁਸੀਂ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ। ਜੇ ਕੋਈ ਆਸਟ੍ਰੇਲੀਆ ਦੀ ਕੁੜੀ ਦਾ ਵੀਜ਼ਾ ਆਇਆ ਹੋਇਆ, ਆਸਟ੍ਰੇਲੀਆ ਦੀ ਕੁੜੀ ਦਾ ਵੀਜ਼ਾ ਆਇਆ ਹੋਇਆ, ਉਹਦੇ ਨਾਲ ਵੀਰਾ ਵਿਆਹ ਕਰਾਉਣਾ ਚਾਹੁੰਦਾ, ਜੋ ਵੀ ਖਰਚਾ ਹੋਊਗਾ ਦੇ ਦੇਣਗੇ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਜੀ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੀ ਹੱਥ ਬੰਨ੍ਹ ਕੇ ਬੇਨਤੀ ਆ ਜੀ, ਕੋਈ ਵੀ ਕਾਸਟ ਫੋਨ ਕਰ ਸਕਦੀ ਹੈ ਜੀ, ਮੈਸੇਜ ਕਰ ਸਕਦੀ ਹੈ ਤੇ ਮੈਸੇਜ ਹੀ ਕਰਿਆ ਕਰੋ, ਫੋਨ ਤੇ ਦੱਬ ਨਾ ਦਿਆ ਕਰੋ। ਆਪਣੇ ਕੋਲੇ ਆਈ ਆ ਮਜ਼੍ਹਬੀ ਸਿੰਘਾਂ ਦੀ ਕੁੜੀ ਤੇ ਫੋਟੋ ਤੇ ਡਾਟਾ ਸੈਂਡ ਕਰ ਦਿਓ ਜੀ ਮੁੰਡੇ ਦਾ। ਕੁੜੀ ਦੀ ਉਮਰ ਹੈਗੀ ਛੱਬੀ ਸਤਾਈ ਸਾਲ ਤੇ ਕੁੜੀ ਆਪਣੇ ਕੋਲੇ ਕੁਮਾਰੀ ਹੈ। ਕੁੜੀ ਦੇ ਮੰਮੀ ਡੈਡੀ ਨਹੀਂ ਹੈਗੇ ਜੀ ਤੇ ਰਿਸ਼ਤੇਦਾਰਾਂ ਨੇ ਤੋਰਨੀ ਹੈ। Thank you, ਧੰਨਵਾਦ ਜੀ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਇੱਕ ਗੁੱਡੀ ਆਈ ਹੈ ਜੀ। ਗੁੱਡੀ ਦੀ ਉਮਰ ਤੀਹ ਸਾਲ ਹੈ ਜੀ। ਧਿਆਨ ਨਾਲ ਸੁਣ ਲਓ, ਗੁੱਡੀ ਦੀ ਉਮਰ ਤੀਹ ਸਾਲ ਹੈ ਤੇ ਇੰਗਲੈਂਡ ਦੇ ਵਿੱਚ ਪੱਕੀ ਹੈ ਭੈਣ, ਬੱਚਾ ਲਵੇ ਭੈਣ ਦੇ ਤੇ ਬੱਚੇ ਦਾ ਆਪਣੇ ਕੋਲ ਡਾਟਾ ਨਹੀਂ ਆਇਆ ਗੁੱਡੀ ਹੈ ਜਾਂ ਮੁੰਡਾ। ਤੇ ਆਪਾਂ ਨੂੰ ਜੋ ਵੀ ਆਪਣਾ ਭੈਣ ਭਾਈ ਇੰਗਲੈਂਡ ਦੇ ਵਿੱਚ ਹੀ ਇੱਧਰੋਂ Punjab ਚੋਂ ਗਿਆ ਹੋਇਆ ਮੁੰਡਾ, ਤੇ ਮੈਨੂੰ ਮੈਸੇਜ ਕਰੋ ਜੀ ਤੇ ਮੇਰੇ ਨਾਲ ਗੱਲ ਕਰੋ ਤੇ ਆਪਾਂ ਨੂੰ ਤੁਹਾਡਾ ਰਿਸ਼ਤਾ ਪੱਕਾ ਕਰੀਏ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਅੱਜ ਮੁਸਲਮਾਨਾਂ ਦੀ ਗੁੱਡੀ ਆਈ ਹੈ ਜੀ, ਹੈਗੀ ਹੈ ਸਤਾਈ ਅਠਾਈ ਸਾਲ ਦੀ। ਦੋ ਬੱਚੇ ਨੇ ਜੀ ਭੈਣ ਕੋਲੇ, ਦੋ ਬੱਚੇ ਨੇ, ਦੋ ਹੀ ਮੁੰਡੇ ਨੇ, ਚਾਰ ਚਾਰ ਸਾਲ ਦੇ ਦੋ ਹੀ ਜੋੜੇ ਨੇ, ਮਤਲਬ ਮੁੰਡੇ ਜੋੜੇ ਨੇ। ਤੇ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਤਾਂ ਕਿ ਮੁਸਲਮਾਨ ਕਾਸਟ ਦੇ ਵਿੱਚੋਂ ਹੋਵੇ ਜਾਂ ਕਿਸੇ ਵੀ ਕਾਸਟ ਦੇ ਵਿੱਚੋਂ ਹੋਵੇ ਤੇ ਇੱਕ ਰਮਦਾਸੀਆਂ ਦੀ ਕਾਸਟ ਚੋਂ ਨਾ ਹੋਵੇ ਜੀ। ਤੇ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਤਾਂ ਕਿ ਇਸ ਭੈਣ ਨੂੰ ਇਸ ਦਾ ਜੀਵਨ ਸਾਥੀ ਮਿਲ ਸਕੇ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਆਈ ਹੈ ਇੱਕ ਕੁੜੀ ਗੁਰਸਿੱਖ।
ਕੈਨੇਡਾ ਦੇ ਵਿੱਚ ਪੀ ਆਰ ਹੈ ਤੇ ਉਹਨਾਂ ਨੂੰ ਚਾਹੀਦਾ ਬਾਰਾਂ ਪੰਦਰਾਂ ਕਿੱਲਿਆਂ 'ਚ ਇੱਧਰ ਹੀ ਗੁਰਸਿੱਖ ਮੁੰਡਾ। ਤੇ ਇੱਕ ਆਪਾਂ ਨੂੰ ਚਾਹੀਦਾ ਹੈ ਮੁੰਡਾ ਕੈਨੇਡਾ ਦੇ ਵਿੱਚ ਗੁਰਸਿੱਖ ਜੀ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ। ਮੁੰਡੇ ਪੰਜ ਚਾਰ ਕਿੱਲੇ ਮੁੰਡੇ ਕੋਲੇ ਵਾਹਣ ਹੋਵੇ ਜੀ, ਵਧੀਆ ਮੁੰਡਾ ਫੈਮਿਲੀ 'ਚੋਂ ਹੋਵੇ ਤੇ ਜਾਂ ਫਿਰ ਵਰਕ ਪਰਮਿਟ ਤੇ ਗਿਆ ਹੋਵੇ ਤਾਂ ਆਪਾਂ ਨੂੰ ਜ਼ਰੂਰ ਦੱਸੋ ਜੀ ਮੈਸੇਜ ਦੇ ਵਿੱਚ। Thank you. ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ। ਤੇ ਇੱਕ ਆਪਣੇ ਕੋਲੇ ਮਜ਼੍ਹਬੀ ਸਿੰਘਾਂ ਦੀ ਕੁੜੀ ਆਈ ਹੈ, ਉਹ ਵੀ ਭੈਣ ਅਨਪੜ੍ਹ ਹੈ। ਤੇ ਜੇ ਕੋਈ ਘਰੇਲੂ ਮੇਰਾ ਵੀਰ ਹੋਵੇ, ਚਾਹੇ ਜੱਟਾਂ ਦਾ ਮੁੰਡਾ ਹੋਵੇ ਤੇ ਦੋ ਚਾਰ ਕਿੱਲੇ ਪੈਲੀ ਦੇ ਆਉਂਦੇ ਹੋਣ, ਦੋ ਹੋਣ, ਡੇਢ ਹੋਵੇ, ਤੇ ਭੈਣ ਉਹ ਵੀ ਅਨਪੜ੍ਹ ਹੈ ਜੀ ਤੇ ਉਹਦੀ ਉਮਰ ਹੈਗੀ ਹੈ ਸਾਰੀ ਚੌਵੀ ਕੁ ਸਾਲ। ਤੇ ਆਪਣੀ ਹੱਥ ਬੰਨ੍ਹ ਕੇ ਬੇਨਤੀ ਹੈ ਜੀ, ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ। ਕਾਸਟ ਦਾ ਕੋਈ ਚੱਕਰ ਨਹੀਂ ਹੈਗਾ, ਰਮਦਾਸੀਆਂ ਤੋਂ ਬਿਨਾਂ ਹਰੇਕ ਕਾਸਟ ਦੇ ਵਿੱਚ ਕਰ ਦੇਣਗੇ ਜੀ। Thank you, ਧੰਨਵਾਦ ਜੀ, ਓਕੇ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ। ਤੇ ਇੱਕ ਆਪਣੇ ਕੋਲੇ ਆਇਆ ਮੁੰਡਾ ਸੰਗਰੂਰ ਏਰੀਏ ਤੋਂ, ਪਟਵਾਰੀ ਹੈ, ਮੁੰਡੇ ਦੀ ਤੀਹ ਬੱਤੀ ਸਾਲ ਉਮਰ ਹੈ ਤੇ ਕੁੜੀ ਸੋਹਣੀ ਤੇ ਪੜ੍ਹੀ ਲਿਖੀ ਭਾਲਦੇ ਨੇ। ਬਾਰਾਂ ਕਿੱਲੇ ਮੁੰਡੇ ਨੂੰ ਜ਼ਮੀਨ ਆਉਂਦੀ ਹੈ ਤੇ ਜੱਟਾਂ ਦਾ ਮੁੰਡਾ ਜੀ, ਬਾਰਾਂ ਕਿੱਲੇ ਜ਼ਮੀਨ ਆਉਂਦੀ ਹੈ, ਪਟਵਾਰੀ ਹੈ ਤੇ ਡੈਡੀ ਤਾਂ ਉਹਦਾ ਆਪਾਂ ਦੱਸ ਨਹੀਂ ਸਕਦੇ ਇੰਨਾ, ਠੀਕ ਹੈ ਜੀ। ਵੈਸੇ ਆਪਾਂ ਨੂੰ ਇੰਨਾ ਅਲਾਉਡ ਨਹੀਂ ਹੈਗਾ। ਤੇ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ। ਜੇ ਕੋਈ ਆਪਣੀ ਭੈਣ ਪਟਵਾਰੀ ਦੀ ਚਾਹਨਾ ਰੱਖਦੀ ਹੈ ਤਾਂ ਆਪਾਂ ਨੂੰ ਮੈਸੇਜ ਤੇ ਜ਼ਰੂਰ ਦੱਸੋ।